ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ। ਧਨਾਸਰੀ ਮਹੱਲਾ ਚੌਥਾ। ਧਨਾਸਰੀ ਰਾਗ ਹੈ ਤੇ ਸਤਿਗੁਰਾਂ ਦਾ ਪਾਵਨ ਸ਼ਬਦ ਪਾਵਨ ਅੰਗ ਛੇ ਸੌ ਉਣਹੱਤਰ ਤੇ ਸੱਤਰ ਤੇ ਅੰਗ ਤੇ ਸੁਭਾਇਮਾਨ। ਧਨਾਸਰੀ ਰਾਗ ਜੇ ਰਾਗਾਂ ਦੇ ਅੰਦਰ ਇਕੱਤੀ ਰਾਗਾਂ ਦੇ ਅੰਦਰ ਗਿਣਤੀ ਕਰੀਏ ਇੱਕ ਤੋਂ ਲੈ ਕਰਕੇ ਤੇ ਦਸਵੇਂ ਨੰਬਰ ਦਾ ਰਾਗ ਜਿਹੜਾ ਉਹ ਧਨਾਸਰੀ ਰਾਗ ਹੈ। ਚੌਥੇ ਮਹਿਲ ਸੋਢੀ ਸੁਲਤਾਨ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਸਾਡੇ ਤੇ ਮਿਹਰਾਮਤ ਕੀਤੀ ਹੈ ਕਿ ਸ਼੍ਰੀ ਮੁਖ ਵਾਕ ਸਾਨੂੰ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਸਾਨੂੰ ਅੱਜ ਦੇ ਫਰਮਾਨ ਅੰਦਰ ਸਮਝਾਉਣਾ ਕੀਤਾ ਹੈ ਕਿ ਹੇ ਮਨੁੱਖ, ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਤੇਰੀਆਂ ਲੋੜਾਂ ਹਨ, ਇੱਛਾ ਹਨ, ਕਾਮਨਾਵਾਂ ਹਨ, ਜੇ ਉਹਨਾਂ ਦੀ ਕੋਈ ਪੂਰਤੀ ਕਰ ਸਕਦਾ ਹੈ ਤੇ ਇੱਕ ਪਰਮਾਤਮਾ ਹਰੀ ਅਕਾਲ ਪੁਰਖ ਵਾਹਿਗੁਰੂ ਕਰ ਸਕਦਾ ਹੈ। ਹੋਰ ਦੁਨੀਆ ਤੇ ਕੋਈ ਵੀ ਐਸਾ ਨਹੀਂ ਜਿਹੜਾ ਮਨੁੱਖ ਦੀਆਂ ਸਾਰੀਆਂ ਇੱਛਾ ਤੇ ਕਾਮਨਾਵਾਂ ਦੀ ਪੂਰਤੀ ਕਰ ਸਕਦਾ ਹੋਵੇ। ਕੋਈ ਇੱਕ ਕਾਰਜ ਵਾਸਤੇ, ਦੋ ਕਾਰਜਾਂ ਵਾਸਤੇ ਦੁਨਿਆਵੀ ਮਨੁੱਖ ਕਿਸੇ ਦੀ ਮਦਦ ਕਰ ਸਕਦਾ ਹੈ, ਤਾਂ ਸਾਰੀ ਜ਼ਿੰਦਗੀ ਉਮਰ ਭਰ ਕੋਈ ਕਿਸੇ ਦੀਆਂ ਇੱਛਾ ਪੂਰੀਆਂ ਨਹੀਂ ਕਰ ਸਕਦਾ। ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਦੇ ਹਨ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਸਾਨੂੰ ਇਹ ਗੱਲ ਦੀ ਸੂਝ ਬਖਸ਼ਿਸ਼ ਕਰਦੇ ਹਨ, ਸਮਝਾਉਂਦੇ ਹਨ ਕਿ ਮਨੁੱਖ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਹਰੀ ਪਰਮਾਤਮਾ ਹੀ ਤੇਰੀਆਂ ਸਾਰੀਆਂ ਇੱਛਾ ਨੂੰ ਪੂਰੀਆਂ ਕਰਨ ਵਾਲਾ ਹੈ। ਭਾਵੇਂ ਉਹ ਦੁਨਿਆਵੀ ਹੋਵੇ, ਮਨ ਦੀਆਂ ਇੱਛਾ ਹੋਣ ਜਾਂ ਧਰਮ ਦੇ ਰਸਤੇ ਦੀ ਕੋਈ ਤੇਰੀ ਇੱਛਾ ਹੋਵੇ, ਜਿਸ ਤਰ੍ਹਾਂ ਵੀ ਤੂੰ ਸੰਸਾਰ ਤੇ ਇੱਛਾ ਦੀ ਪ੍ਰਾਪਤੀ ਕਰਨੀ ਚਾਹੁੰਦਾ ਤੇ ਇੱਕ ਪੂਰਨ ਤੌਰ ਤੇ ਪਰਮਾਤਮਾ ਜਿਹੜਾ ਪੂਰਕ ਹੈ, ਜਿਹੜਾ ਕਦੇ ਅਧੂਰਾ ਨਹੀਂ ਹੁੰਦਾ ਤੇ ਜਿਹਨੂੰ ਕਦੇ ਕੋਈ ਘਾਟਾ ਨਹੀਂ ਪੈਂਦਾ।
ਇੱਛਾ ਪੂਰਕ ਸਰਬ ਸੁਖ ਦਾਤਾ, ਸਾਰੀਆਂ ਹੀ ਸੁੱਖਾਂ ਨੂੰ ਦੇਣ ਵਾਲਾ ਦਾਤਾ ਪਰਮਾਤਮਾ ਜਿਹੜਾ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਅਸੀਂ ਗੁਰਬਾਣੀ ਦੇ ਅੰਦਰ ਇਹ ਸ਼ਬਦ ਰੋਜ਼ਾਨਾ ਹੀ ਪੜ੍ਹਦੇ ਹਾਂ ਜਾਂ ਸਰਵਣ ਕਰਦੇ ਰਹਿੰਦੇ ਹਾਂ ਕਿ ਇੱਕ ਪਰਮਾਤਮਾ ਹੀ ਦਾਤਾ ਹੈ, ਹੋਰ ਸਾਰਾ ਜਗਤ ਜਿਹੜਾ ਉਹ ਭਿਖਾਰੀ ਹੈ। ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ, ਇੱਕ ਪਰਮਾਤਮਾ ਦਾਤਾ ਹੈ, ਬਾਕੀ ਜੀਵ ਉਹ ਪਰਮਾਤਮਾ ਦੇ ਮੰਗਤੇ ਤੇ ਭਿਖਾਰੀ ਹਨ। ਇੱਕ ਪਰਮਾਤਮਾ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਸਾਰੀਆਂ ਹੀ ਇੱਛਾ ਪੂਰੀਆਂ ਕਰਨ ਵਾਲਾ ਹੈ। ਸਰਬ ਸੁਖ ਦਾਤਾ ਹਰ ਹਰੀ ਪਰਮਾਤਮਾ ਹੀ ਸੁੱਖਾਂ ਨੂੰ ਦੇਣ ਵਾਲਾ ਹੈ ਤੇ ਦਾਤਾਂ ਦੇਣ ਵਾਲਾ ਹੈ, ਇੱਛਾ ਦੀ ਪੂਰਤੀ ਕਰਨ ਵਾਲਾ ਹੈ, ਕਾਮਨਾਵਾਂ ਦੀ ਪੂਰਤੀ ਕਰਦਾ। ਅੱਗੇ ਸਤਿਗੁਰੂ ਜੀ ਕਹਿੰਦੇ, ਜਾ ਕੈ ਵਸ ਹੈ ਕਾਮ ਧੇਨਾ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰੀਆਂ ਇੱਛਾ ਨੂੰ ਪੂਰੀਆਂ ਕਰਦਾ ਹੈ, ਦਾਤਾ ਹੈ, ਉਸੇ ਹੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਵਸ ਵਿੱਚ ਕਾਮ ਧੇਨ ਜਿਹੜੀ ਗਊ ਹੈ। ਕਾਮ ਦਾ ਅਰਥ ਹੈ ਕਾਮਨਾਵਾਂ, ਮਨੁੱਖ ਦੀਆਂ ਇੱਛਾ, ਧੇਨਾਂ ਦਾ ਅਰਥ ਹੈ ਗਊ। ਸਤਿਗੁਰੂ ਜੀ ਕਹਿਣ ਲੱਗੇ, ਸਾਨੂੰ ਇਹ ਸਮਝਾਉਣਾ ਕੀਤਾ ਹੈ ਕਿ ਕਾਮ ਧੇਨ ਗਊ ਤੇ ਪਾਰਜਾਤ ਰੁੱਖ ਜਿਹੜਾ ਸਵਰਗ ਵਿੱਚ ਮੰਨਿਆ ਜਾਂਦਾ ਹੈ, ਭਾਵੇਂ ਉਹ ਮਨੌਤ ਵਿੱਚ ਹੈ ਕਿ ਬੜੀਆਂ ਇੱਛਾ ਪੂਰੀਆਂ ਕਰਦੀ ਹੈ, ਪਰ ਗੁਰੂ ਦੇ ਸਿੱਖ ਵਾਸਤੇ ਜਿਹੜੀ ਸਾਧ ਸੰਗਤ ਹੈ ਉਹ ਕਾਮ ਧੇਨ ਗਊ ਹੈ। ਗੁਰੂ ਕੀ ਸੰਗਤ ਵਿੱਚੋਂ ਹੀ ਤੇਰੀਆਂ ਸਾਰੀਆਂ ਇੱਛਾ ਜਿਹੜੀਆਂ ਉਹ ਪੂਰੀਆਂ ਮਨੁੱਖ ਹੋ ਸਕਦੀਆਂ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਸਤਿਗੁਰੂ ਜੀ ਕਹਿੰਦੇ ਉਹ ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ। ਜਿਹੜੀ ਕਾਮ ਧੇਨ ਗਊ ਆ, ਇਹ ਵੀ ਉਸ ਪਰਮਾਤਮਾ ਦੇ ਵਸ ਵਿੱਚ ਹੈ, ਜਿੱਦਾਂ ਉਹ ਚਲਾਵੇ ਚਲਾ ਚਲਾ ਸਕਦਾ ਹੈ। ਜੋ ਕੁਝ ਵੀ ਹੈ ਉਹ ਪਰਮਾਤਮਾ ਦੇ ਹੱਥ ਵਿੱਚ ਹੈ। ਜਿੰਨੇ ਰਿਸ਼ੀ ਮੁਨੀ ਦੇਵੀ ਦੇਵਤੇ ਜੋ ਕੁਝ ਵੀ ਪਰਮਾਤਮਾ ਨੇ ਪੈਦਾ ਕੀਤਾ ਹੈ, ਚੱਲਦਾ ਤੇ ਅਕਸਰ ਉਸ ਪਰਮਾਤਮਾ ਦੇ ਹੁਕਮ ਵਿੱਚ ਹੈ। ਇਹ ਸਤਿਗੁਰਾਂ ਨੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਮਨੁੱਖ ਤੂੰ ਇੱਕ ਪਰਮਾਤਮਾ ਦੇ ਉੱਤੇ ਟੇਕ ਰੱਖਣੀ ਹੈ, ਉਹੀ ਪਰਮਾਤਮਾ ਸਾਰੀਆਂ ਇੱਛਾ ਨੂੰ ਪੂਰੀਆਂ ਕਰਨ ਵਾਲਾ ਹੈ, ਸੁੱਖਾਂ ਦਾ ਦਾਤਾ ਹੈ। ਕਾਮ ਧੇਨ ਗਊ ਦੇ ਚੱਕਰਾਂ ਵਿੱਚ ਨਹੀਂ ਪੈਣਾ, ਇਹ ਵੀ ਉਸ ਪਰਮਾਤਮਾ ਦੇ ਹੀ ਵੱਸ ਵਿੱਚ ਹੈ। ਸਤਿਗੁਰੂ ਜੀ ਅੱਗੇ ਸਾਨੂੰ ਸਮਝਾਉਂਦੇ ਨੇ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵਹਿ ਮਨਾ। ਕਹਿਣ ਲੱਗੇ ਜੇ ਤੂੰ ਸਦਾ ਹੀ ਮਨੁੱਖ ਸਦੇਵੀ ਤੌਰ ਤੇ ਸੁੱਖ ਦੀ ਪ੍ਰਾਪਤੀ ਚਾਹੁਣਾ ਤੇ ਐਸੇ ਪਰਮਾਤਮਾ ਹਰੀ ਨੂੰ ਧਿਆਉਣਾ ਕਰ।
ਜਿਹਦੇ ਵਸ ਵਿੱਚ ਸਾਰਾ ਕੁਝ ਚੱਲਦਾ ਹੈ, ਹੁਕਮ ਵਿੱਚ ਸਾਰਾ ਕੁਝ ਚੱਲਦਾ ਹੈ। ਇੱਕ ਪਰਮਾਤਮਾ ਦੇ ਹਰੀ ਦੇ ਨਾਮ ਦੀ ਆਰਾਧਨਾ ਕਰ, ਉਹਨੂੰ ਧਿਆਉਣਾ ਕਰ, ਤਾਂ ਸਰਬ ਸੁਖ ਪਾਵੇ ਮਨਾ, ਤਾਂ ਤੈਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ। ਜਪ ਮਨ ਸਤਨਾਮ ਸਦਾ ਸਤਨਾਮ। ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ, ਹੇ ਮਨ, ਸਦੀਵੀ ਤੌਰ ਤੇ ਜਿਹੜਾ ਪਰਮਾਤਮਾ ਸੱਚਾ ਹੈ, ਰਹਿਣ ਵਾਲਾ ਹੈ, ਚਲਾਇਮਾਨ ਨਹੀਂ ਹੈ, ਸਦਾ ਟਿਕਿਆ ਹੋਇਆ ਉਸ ਪਰਮਾਤਮਾ ਦਾ ਨਾਮ ਹੈ, ਸਦੀਵੀ ਹੋਂਦ ਵਾਲਾ ਹੈ, ਐਸੇ ਪਰਮਾਤਮਾ ਦੇ ਨਾਮ ਨੂੰ ਜਪ। ਫੇਰ ਕਹਿੰਦੇ ਸਦਾ ਸਤਨਾਮ, ਸਦਾ ਵਾਸਤੇ ਜੇ ਤੂੰ ਮਨੁੱਖ ਜਪਣਾ ਤੇ ਹੋਰ ਹੋਰ ਚੀਜ਼ਾਂ ਨੂੰ ਛੱਡ ਕਰਕੇ ਇੱਕ ਪਰਮਾਤਮਾ ਦੇ ਸੱਚੇ ਨਾਮ ਨੂੰ ਜਪਣਾ ਕਰ। ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ ਰਹਾਉ। ਇਹ ਰਹਾਉ ਦੇ ਅੰਦਰ ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਸਮਝਾਉਂਦੇ ਕਿ ਨਾਮ ਜਪਣ ਦੇ ਨਾਲ ਕੀ ਹੋਵੇਗਾ। ਹਲਤ ਪਲਤ ਇਸ ਲੋਕ ਤੇ ਪਲਤ ਉਸ ਪਰਲੋਕ ਵਿੱਚ ਕਹਿਣ ਲੱਗੇ ਮੁਖ ਊਜਲ ਹੋਈ ਹੈ। ਹੇ ਮਨੁੱਖ, ਤੇਰਾ ਜਿਹੜਾ ਮੁਖ ਹੈ ਊਜਲ ਹੋਵੇਗਾ, ਸੁਰਖਰੂ ਹੋਵੇਗਾ। ਨਿਤ ਧਿਆਈਐ ਹਰ ਪੁਰਖ ਨਿਰੰਜਣਾ, ਜੇ ਤੂੰ ਨਿਤਾਂ ਪ੍ਰਤੀ ਰੋਜ਼ ਹੀ ਦਿਨ ਰਾਤ ਹੀ ਇੱਕ ਪਰਮਾਤਮਾ ਪੁਰਖ ਜਿਹੜਾ ਨਿਰੰਜਨ ਮਾਇਆ ਦੀ ਕਾਲਕ ਤੋਂ ਰਹਿਤ ਹੈ, ਪਰਮਾਤਮਾ ਨਿਰਮਲ ਹੈ, ਜੇ ਐਸੇ ਪਰਮਾਤਮਾ ਨੂੰ ਧਿਆਵੇਂਗਾ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਤੇਰਾ ਜਿਹੜਾ ਮੁਖ ਹੈ ਉਹ ਉਜਲ ਹੋਵੇਗਾ। ਹਲਤ ਪਲਤ ਮੁਖ ਉਜਲ ਹੋਈ ਹੈ, ਇਸ ਲੋਕ ਤੇ ਪਰਲੋਕ ਵਿੱਚ ਹੀ ਤੇਰੀ ਸੋਭਾ ਜਿਹੜੀ ਉਹ ਹੋਵੇਗੀ। ਜਿਨੇ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ। ਜਪਜੀ ਸਾਹਿਬ ਦੇ ਸ਼ਲੋਕ ਅੰਦਰ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਜਿਨ੍ਹਾਂ ਨੇ ਨਾਮ ਨੂੰ ਧਿਆਇਆ ਉਹ ਬੜੀ ਮਸ਼ੱਕਤ ਮਿਹਨਤ ਤੇ ਘਾਲ ਕਰਕੇ ਗਏ ਹਨ। ਨਾਮ ਪਰਮਾਤਮਾ ਦਾ ਐਵੇਂ ਨਹੀਂ ਧਿਆਇਆ ਜਾਂਦਾ, ਮਿਹਨਤ ਕਰਨੀ ਪੈਂਦੀ ਹੈ, ਅੰਮ੍ਰਿਤ ਵੇਲੇ ਉੱਠਣਾ ਪੈਂਦਾ ਹੈ, ਇਸ਼ਨਾਨ ਕਰਨਾ ਪੈਂਦਾ ਹੈ, ਗੁਰੂ ਦੇ ਦਰਸ਼ਨ ਨਾਮ ਬਾਣੀ ਦੇ ਜੁੜਨਾ ਪੈਂਦਾ ਹੈ, ਕਈ ਤਰ੍ਹਾਂ ਦੀਆਂ ਸਾਧਨਾ ਸਾਧਣੀਆਂ ਪੈਂਦੀਆਂ, ਕਈ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਮਨੁੱਖ ਤੂੰ ਨਾਮ ਧਿਆ ਸਕਦਾ ਹੈ। ਤੇ ਜਿੰਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਉਹਨਾਂ ਨੇ ਮੁਸ਼ੱਕਤ ਘਾਲ ਕਰਕੇ ਮਿਹਨਤ ਕਰਕੇ ਸੰਸਾਰ ਤੋਂ ਗਏ ਹਨ। ਜੇ ਗਏ ਹਨ ਨਾਨਕ ਤੇ ਮੁਖ ਉਜਲੇ, ਸਤਿਗੁਰੂ ਜੀ ਕਹਿੰਦੇ ਉਹ ਉਜਲ ਮੁਖ ਲੈ ਕਰਕੇ ਪਰਮਾਤਮਾ ਦੀ ਦਰਗਾਹ ਵਿੱਚ ਗਏ ਹਨ। ਕੇਤੀ ਛੁੱਟੀ ਨਾਲ ਉਹਨਾਂ ਦੇ ਨਾਲ ਹੋਰ ਵੀ ਜਿੰਨੇ ਸਾਕ ਸੰਬੰਧੀ ਹਨ, ਰਿਸ਼ਤੇਦਾਰ ਹਨ, ਉਹਨਾਂ ਦੀ ਸੰਗਤ ਕਰਨ ਵਾਲੇ ਹਨ, ਉਹਨਾਂ ਦੀ ਵੀ ਹੀ ਛੁੱਟੀ ਜਿਹੜੀ ਉਹ ਹੋ ਜਾਂਦੀ ਹੈ। ਉਹ ਵੀ ਜਾਮਾਂ ਦੀ ਮਾਰ ਤੋਂ ਬਚ ਜਾਂਦੇ ਹਨ। ਹਲਤ ਪਲਤ ਮੁਖ ਉਜਲ ਹੋਈ ਹੈ। ਕਹਿਣ ਲੱਗੇ ਇਸ ਲੋਕ ਤੇ ਪਰਲੋਕ ਵਿੱਚ ਮਨੁੱਖ ਤੇਰਾ ਮੁਖ ਜਿਹੜਾ ਉਜਲ ਹੋਵੇਗਾ, ਤੂੰ ਸੋਭਾ ਤੇ ਮਾਣ ਪ੍ਰਾਪਤ ਕਰ ਸਕਦਾ ਹੈ। ਨਿਤ ਧਿਆਈਏ ਹਰ ਪੁਰਖ ਨਿਰੰਜਣਾ, ਜੇ ਨਿਤ ਹੀ ਪਰਮਾਤਮਾ ਹਰੀ ਨਿਰੰਜਨ ਕਾਲਕ ਦੀ ਰਹਿਤ ਹੈ ਜਿਹੜਾ ਪਰਮਾਤਮਾ, ਉਹਦਾ ਨਾਮ ਧਿਆਵੇਂਗਾ ਤਾਂ। ਰਹਾਉ। ਜੈ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵੱਡ ਭਾਗੀ ਹਰ ਜਪਣਾ। ਸਤਿਗੁਰੂ ਜੀ ਕਹਿੰਦੇ ਜਿੱਥੇ ਪਰਮਾਤਮਾ ਦਾ ਨਾਮ ਆ ਜਾਂਦਾ ਹੈ, ਸਿਮਰਨ ਆ ਜਾਂਦਾ ਹੈ, ਤਹ ਉਪਾਦ ਗਤ ਕੀਨੀ, ਉਹ ਸਰੀਰ ਵਿੱਚੋਂ ਝਗੜੇ ਤੇ ਬਖੇੜੇ ਜਿਹੜੇ ਹਨ ਉਹ ਦੂਰ ਹੋ ਜਾਂਦੇ ਹਨ। ਤਿੰਨ ਤਰ੍ਹਾਂ ਦੇ ਰੋਗ ਮੰਨੇ ਜਾਂਦੇ ਹਨ, ਆਦਿ, ਵਿਆਧੀ ਤੇ ਉਪਾਧੀ। ਸਤਿਗੁਰੂ ਜੀ ਕਹਿੰਦੇ ਇਹਨਾਂ ਤਿੰਨਾਂ ਹੀ ਰੋਗਾਂ ਤੋਂ ਮਨੁੱਖ ਤੂੰ ਮੁਕਤ ਹੋ ਜਾਵੇਂਗਾ, ਭਾਵੇਂ ਉਹ ਸਰੀਰਕ ਹਨ ਭਾਵੇਂ ਮਨ ਦੇ ਹਨ, ਕਿਸੇ ਤਰ੍ਹਾਂ ਦੇ ਵੀ ਰੋਗ ਹੈ, ਦੁੱਖ ਹੈ, ਜੇ ਪਰਮਾਤਮਾ ਦਾ ਤੂੰ ਨਾਮ ਧਿਆਵੇਂਗਾ, ਸਰਬ ਰੋਗ ਕਾ ਔਖਦ ਨਾਮ, ਸਾਰੇ ਰੋਗਾਂ ਦੀ ਦਵਾਈ ਪਰਮਾਤਮਾ ਦਾ ਨਾਮ ਹੈ। ਤੇ ਨਾਮ ਦਾ ਹੀ ਜ਼ਿਕਰ ਸਤਿਗੁਰਾਂ ਨੇ ਗੁਰਬਾਣੀ ਸਾਰੀ ਦੇ ਅੰਦਰ ਕੀਤਾ ਹੈ ਕਿ ਮਨੁੱਖ ਪਰਮਾਤਮਾ ਦਾ ਨਾਮ ਧਿਆ। ਜੈ ਹਰ ਸਿਮਰਨ ਭਇਆ, ਜਿੱਥੇ ਪਰਮਾਤਮਾ ਦਾ ਸਿਮਰਨ ਆ ਜਾਵੇ, ਮਨੁੱਖ ਨਾਮ ਜਪਣ ਲੱਗ ਪਏ, ਉੱਥੇ ਸਤਿਗੁਰੂ ਜੀ ਕਹਿੰਦੇ ਉਪਾਦ ਗਤ ਕੀਨੀ, ਉੱਥੇ ਝਗੜੇ ਤੇ ਬਖੇੜੇ ਜਿਹੜੇ ਹਨ ਉਹ ਮੁੱਕ ਜਾਂਦੇ ਹਨ। ਵੱਡ ਭਾਗੀ ਹਰ ਜਪਣਾ, ਵੱਡੇ ਭਾਗਾਂ ਦੇ ਨਾਲ ਹੀ ਗੁਰੂ ਦਾ ਨਾਮ ਜਿਹੜਾ ਉਹ ਜਪਿਆ ਜਾਂਦਾ ਹੈ। ਵੱਡੇ ਭਾਗਾਂ ਦੇ ਨਾਲ ਹੀ ਸੰਗਤ ਪ੍ਰਾਪਤ ਹੁੰਦੀ ਹੈ ਤੇ ਸੰਗਤ ਵਿੱਚ ਆਣ ਕਰਕੇ ਵੱਡੇ ਭਾਗ ਹੋਣ ਤੇ ਤਾਂ ਪਰਮਾਤਮਾ ਦਾ ਨਾਮ ਜਿਹੜਾ ਧਿਆਇਆ ਜਾਂਦਾ ਹੈ, ਜਪਿਆ ਜਾਂਦਾ ਹੈ। ਵੱਡੇ ਭਾਗਾਂ ਵਾਲੇ ਮਨੁੱਖ ਹੀ ਨਾਮ ਨੂੰ ਧਿਆਉਣਾ ਕਰਦੇ ਹਨ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਸਤਿਗੁਰੂ ਜੀ ਕਥਨ ਕਰਦੇ ਹਨ, ਵੱਡੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲੈ ਕਰਕੇ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ ਮੈਨੂੰ ਦਾਸ ਨੂੰ ਨਾਨਕ ਨੂੰ ਗੁਰੂ ਨੇ ਇਹ ਮੱਤ ਦਿੱਤੀ ਹੈ। ਤੇ ਚੌਥੇ ਪਾਤਸ਼ਾਹ ਜੀ ਦੇ ਗੁਰੂ ਦੇਵ ਕੌਣ ਹਨ? ਤੀਜੇ ਪਾਤਸ਼ਾਹ ਗੁਰੂ ਅਮਰਦਾਸ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਮੈਨੂੰ ਸਾਡੇ ਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਮੱਤ ਦੇ ਦਿੱਤੀ ਆ, ਇਹ ਅਕਲ ਦੇ ਦਿੱਤੀ ਆ ਕਿ ਜਪ ਹਰ ਭਵਜਲ ਤਰਨਾ, ਕਿ ਜਦੋਂ ਤੂੰ ਪਰਮਾਤਮਾ ਦਾ ਨਾਮ ਜਪੇਂਗਾ, ਸਿਮਰਨ ਕਰੇਂਗਾ ਤੇ ਭਵਜਲ ਸਾਗਰ ਸੰਸਾਰ ਤੋਂ ਪਾਰ ਹੋ ਜਾਵੇਂਗਾ। ਤੇ ਇਹੋ ਹੀ ਮੱਤ ਅੱਜ ਗੁਰੂ ਰਾਮਦਾਸ ਮਹਾਰਾਜ ਸਾਨੂੰ ਦੇ ਰਹੇ ਕਿ ਮਨੁੱਖ ਜੇ ਤੂੰ ਇਸ ਭਵਜਲ ਸਾਗਰ ਸੰਸਾਰ ਨੂੰ ਤਰਨਾ ਚਾਹੁੰਦਾ, ਜਿੱਥੇ ਦੁਨਿਆਵੀ ਸਮੁੰਦਰ ਜਿਹੜੇ ਹਨ, ਭਵਜਲ ਸਾਗਰ ਹਨ, ਉਹ ਜਹਾਜ਼ਾਂ ਦੇ ਰਾਹੀਂ, ਬੇੜਿਆਂ ਦੇ ਰਾਹੀਂ ਪਾਰ ਕੀਤੇ ਜਾਂਦੇ ਹਨ। ਜੇ ਤੂੰ ਇਹ ਸੰਸਾਰ ਸਮੁੰਦਰ ਨੂੰ ਤਰਨਾ ਚਾਹੁੰਦਾ ਹੈ, ਪਾਰ ਹੋ ਸਕਦਾ, ਤੇ ਇੱਕ ਪਰਮਾਤਮਾ ਦੇ ਨਾਮ ਜਪਣ ਨਾਲ ਹੀ ਇਹ ਸੰਸਾਰ ਭਵਜਲ ਸਾਗਰ ਦੇ ਡੁੱਬਣ ਤੋਂ ਤੂੰ ਬਚ ਸਕਦਾ ਹੈ ਤੇ ਪਾਰਲੇ ਕਿਨਾਰੇ ਤੇ ਲੱਗ ਸਕਦਾ ਹੈ। ਇਹ ਮੱਤ ਜਿਹੜੀ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਸਾਨੂੰ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਇਹ ਅਕਲ ਦੇ ਦਿੱਤੀ ਹੈ ਕਿ ਜਪ ਹਰ ਭਵਜਲ ਤਰਨਾ, ਪਰਮਾਤਮਾ ਦਾ ਨਾਮ ਜਪ ਕੇ ਹੀ ਇਸ ਸੰਸਾਰ ਤੋਂ ਤਰਿਆ ਜਾ ਸਕਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ, ਸਤਿਗੁਰਾਂ ਦੇ ਬਚਨ ਸਾਡੇ ਹਿਰਦੇ ਵਿੱਚ ਵਸਣ ਤੇ ਅਸੀਂ ਵੀ ਗੁਰਬਾਣੀ ਦੇ ਅਨੁਸਾਰ ਆਪਣਾ ਜੀਵਨ ਢਾਲ ਕਰਕੇ ਸਤਿਗੁਰੂ ਅੱਗੇ ਬੇਨਤੀ ਕਰਕੇ ਤੇ ਆਪਣੇ ਜੀਵਨ ਨੂੰ ਸਵਾਰ ਸਕੀਏ। ਸਤਿਗੁਰੂ ਜੀ ਕਿਰਪਾ ਕਰਨ। ਗੁਰਬਾਣੀ ਦੇ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਤੇ ਸੋਝੀ ਬਖਸ਼ਿਸ਼ ਕਰਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੇ, ਵਡ ਭਾਗੇ ਹਰ ਜਪਣਾ। ਜਨ ਨਾਨਕ ਕਉ ਗੁਰ ਇਹ ਮਤ ਦੀਨੇ, ਜਪ ਹਰ ਭਵ ਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।